ਬਹੁਤ ਹੀ ਪਿਆਰੇ ਦੋਸਤੋ, ਸਭ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਦਰਸ਼ਨ ਕਰਨ ਗੁਰਦੁਆਰਾ ਪੁਲ ਪੁਖਤਾ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ। ਇਹ ਗੁਰੂ ਘਰ ਟਾਂਡਾ ਔੜਮੋੜ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਪਰ ਟਾਂਡੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾਏ। ਬਹੁਤ ਵਧੀਆ ਐਂਟਰੀ ਹੈ ਗੁਰੂ ਘਰ ਦੀ। ਬਹੁਤ ਪਿਆਰੇ ਫੁੱਲ ਲਾਏ ਨੇ, ਬਹੁਤ ਸੁੰਦਰ ਲੱਗ ਰਹੇ ਹਨ। ਬਹਾਰ ਹੈ। ਜਿੱਥੇ ਗੁਰੂ ਦਾ ਦਰਬਾਰ ਸਾਨੂੰ ਸੁਨੇਹਾ ਦਿੰਦਾ, ਉੱਥੇ ਇਹ ਜਿਹੜੀ ਕੁਦਰਤ ਹੈ, ਫੁੱਲ ਹੈ, ਇਹ ਵੀ ਬਹੁਤ ਵਧੀਆ ਸੁਨੇਹਾ ਦਿੰਦੇ ਨੇ। ਗੁਰੂ ਨਾਲ ਤੇ ਅਸੀਂ ਪਿਆਰ ਕਰਨਾ ਹੀ ਕਰਨਾ, ਪਰ ਉਹਦੀ ਬਣਾਈ ਕੁਦਰਤ ਜਿਹੜੀ ਹੈ, ਦੇਖੋ ਕਿੰਨੇ ਪਿਆਰੇ, ਕਿੰਨੇ ਸੁੰਦਰ ਫੁੱਲ ਜਿਹੜੇ ਨੇ ਨੈਚੁਰਲੀ ਗੁਰੂ ਘਰ ਦੇ ਵਿੱਚ ਲਾਏ ਨੇ ਪ੍ਰਬੰਧਕਾਂ ਨੇ। ਬਹੁਤ ਹੀ ਵਧੀਆ, ਬਹੁਤ ਹੀ ਖੂਬਸੂਰਤ ਕੁਦਰਤ, ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰੇ ਫੁੱਲ। ਚਲੋ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰੋਂ। ਗੁਰਦੁਆਰਾ ਪੁਲ ਪੁਖਤਾ ਸਾਹਿਬ, ਪਾਤਸ਼ਾਹੀ ਛੇਵੀਂ। ਵਾਹਿਗੁਰੂ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ
ਸਰਬ ਜਲੰਧਰ ਏਕੋ ਸੋਇ ਓਤ ਪੋਤ ਰਵਿਆ ਰੂਪ ਰੰਗ।
ਵਾਹਿਗੁਰੂ।
ਸੰਜੋਗ ਭਗਵੰਤ ਸੰਜਨਾ ਭਜਨ ਸੰਤੇ ਪਾਪ ਮਨ ਮਾਹਿ ਸੰਜੋਗ ਨਾਨਕ ਨਿਜ ਜਾਹਿ ਲੇਖਾ ਪੂਜਾ ਭਾਵੇ। ਸੋ ਨਾਨਕ ਭਗਤ ਸਾ ਪੂਰਨ ਹੋਇ ਆਸ। ਭਗਤ ਪਾਏ ਆਤਮ ਪ੍ਰਗਾਸ, ਤਿਤ ਘਰ ਜਾਇ ਵਸੈ ਅਵਿਨਾਸੀ। ਕਹੋ ਨਾਨਕ ਕਾਢੀ ਜਾਉ ਖਾਸੀ ਤਤ ਵਿਚਾਰ। ਕਹਾ ਜਨ ਸਾਚਾ ਜਨਮ ਮਰਾ ਸੋ ਕਾਚੋ ਕਾਜਾ। ਆਵਾ ਗਮਨ ਮਿਟਾ ਪ੍ਰਭ ਸੇਵਾ ਤਿਆਗ ਸ਼ਰਨ ਗੁਰਦੇਵ। ਅੰਮ੍ਰਿਤ ਜਨ ਕਾ ਹੋਇ ਉਧਾਰ। ਹਰ ਹਰ ਸਿਮਰ ਨਾਮ ਆਧਾਰ ਕੋ ਪਾਵ ਨ ਛੂਟਨ ਹਾਰੇ। ਸਿਮਰਤ ਸਾਸਤ ਵੇਦ ਵਿਚਾਰਿਆ, ਕੀ ਭਗਤ ਕਰਹੁ ਮਨ ਲਾਇ ਮਨ ਵੰਛਤ ਨਾਨਕ ਫਲ ਪਾਏ। ਮਨ ਤਨ ਜਾਪ ਏਕ ਭਗਵੰਤ ਏਕੋ ਏਕ ਏਕ ਹਰ ਪਾਪ। ਪੂਰਨ ਪੂਰਨ ਪ੍ਰਭ ਆਪ ਵਿਸਾਰੇ ਹੋਏ ਮਰਾ ਸਦਾ ਸ਼ਬਦ ਗਏ ਮਨ ਤਨ ਤ੍ਰੇਕ ਬ੍ਰਹਮ ਦਾਤਾ ਗੁਰ ਪ੍ਰਸਾਦ ਨਾਨਕ ਏਕ ਜਾਤਾ ਸ਼ਲੋਕ ਪ੍ਰਭ ਆਇਆ ਆਪਣੇ ਆਪ ਸਰਣ ਆਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ, ਕੀ ਪਰੀ ਜਾਚਕ ਜਨ ਜਾਚਕ ਨਾਮ।
ਬਹੁਤ ਹੀ ਪਿਆਰਾ ਨਜ਼ਾਰਾ ਗੁਰੂ ਘਰ ਦੇ ਬਾਹਰ ਵਿੱਚ। ਸੋ ਫੁੱਲ ਬਹੁਤ ਹੀ ਪਿਆਰੇ। ਇਹ ਰੋਡ ਟਾਂਡੇ ਨੂੰ ਜਾ ਰਿਹਾ ਜੀ, ਟਾਂਡਾ ਉੜਮੁੜ। ਇਹ ਥੱਲੇ ਛੋਟਾ ਪੁਲ, ਪਹਿਲਾਂ ਛੋਟਾ ਪੁਲ ਹੁੰਦਾ ਸੀ, ਇੱਥੋਂ ਜਾਂਦੀਆਂ ਹੁੰਦੀਆਂ ਸੀ ਬੱਸਾਂ ਗੱਡੀਆਂ। ਇਹ ਸ਼੍ਰੀ ਹਰਗੋਬਿੰਦਪੁਰ, ਬਟਾਲਾ, ਗੁਰਦਾਸਪੁਰ ਨੂੰ, ਅੰਮ੍ਰਿਤਸਰ ਨੂੰ ਜਾਂਦਾ। ਆਹ ਬਈ, ਇਹ ਉਹ ਬਈ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ, ਜਿਹਨੂੰ ਇਤਿਹਾਸ ਵਿੱਚ ਲਿਖਿਆ, ਚੁੱਭੀ ਲਾਈ ਸੀ ਔਰ ਸੁਲਤਾਨਪੁਰ ਜਾ ਕੇ ਮਿਲਦੀ ਲੋਧੀ। ਇਹ ਉਹੀ ਬਈ ਹੈ ਗੁਰੂ ਨਾਨਕ ਪਾਤਸ਼ਾਹ ਵਾਲੀ, ਜਿਹੜੀ ਸਿੱਧੀ ਸੁਲਤਾਨਪੁਰ ਜਾਂਦੀ ਆ, ਅੱਗੇ ਇਸੇ ਤਰ੍ਹਾਂ ਜਾਈ ਜਾਂਦੀ ਹੈ। ਇਹ ਗੁਰੂ ਘਰ ਹੈ ਤੇ ਇਹ ਹੈ ਨਗਰ ਛੋਟਾ ਜਿਹਾ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ, ਘੋੜਾ ਬੰਨਿਆ ਸੀ। ਉਹ ਵੀ ਜਗ੍ਹਾ 'ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹੇਠਾਂ ਜਾ ਕੇ। ਹੱਥ ਥੱਲੇ ਰਸਤਾ ਜਾ ਰਿਹਾ, ਦਰਸ਼ਨ ਕਰਾਉਂਦੇ ਹਾਂ ਆਪ ਜੀ ਨੂੰ। ਇਸ ਤਰ੍ਹਾਂ ਇਹ ਪੁਲ ਹੈ, ਇਹ ਬਈ ਇਸ ਤਰ੍ਹਾਂ ਹੇਠਾਂ ਜਾ ਕੇ ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣਾ ਘੋੜਾ ਬੰਨਿਆ ਸੀ, ਵਿਸ਼ਰਾਮ ਕੀਤਾ ਸੀ। ਇਸ ਤਰ੍ਹਾਂ ਥੱਲੇ ਜਗ੍ਹਾ ਬਣੀ ਹੋਈ ਹੈ। ਇਹ ਹੈ ਉਹ ਕਿੱਲਾ ਕਹਿ ਲਈਏ, ਲੱਕੜ ਕਹਿ ਲਈਏ, ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣਾ ਘੋੜਾ ਬੰਨ੍ਹ ਕੇ ਇੱਥੇ ਵਿਸ਼ਰਾਮ ਕੀਤਾ ਸੀ। ਸਦੀਆਂ ਤੋਂ ਇਹ ਲੱਕੜ ਦੇਖੋ ਗਲੀ ਨਹੀਂ, ਇਸੇ ਤਰ੍ਹਾਂ ਹੀ ਹੈ। ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇਸ ਜਗ੍ਹਾ 'ਤੇ ਘੋੜਾ ਬੰਨ੍ਹ ਕੇ ਇੱਥੇ ਵਿਸ਼ਰਾਮ ਕੀਤਾ ਸੀ। ਪਿੱਛੇ ਵੀ ਥੋੜ੍ਹੇ ਕਿਲੋਮੀਟਰ 'ਤੇ ਗੁਰਦੁਆਰਾ ਟਾਹਲੀ ਸਾਹਿਬ ਹੈ, ਗਰਨਾ ਸਾਹਿਬ ਹੈ, ਉੱਥੇ ਵੀ ਮਹਾਰਾਜ ਨੇ ਚਰਨ ਪਾਏ ਸੀ। ਉਸ ਤੋਂ ਬਾਅਦ ਇੱਥੇ ਪਾਏ ਸੀ, ਫਿਰ ਅੱਗੇ ਇਹ ਹੈ ਜਿੱਥੇ ਮਹਾਰਾਜ ਨੇ ਘੋੜਾ ਬੰਨਿਆ ਸੀ। ਸੋ ਧੰਨ ਸੱਚੇ ਪਾਤਸ਼ਾਹ। ਲਓ ਜੀ, ਪਹਿਲੀ ਵਾਰ ਆਪਾਂ ਛੋਹਿਆ, ਪਹਿਲੀ ਵਾਰ ਟੱਚ ਕੀਤਾ। ਸਾਨੂੰ ਵੀ ਚਾਲੀ ਸਾਲ ਹੋ ਗਏ ਨੇ ਦਰਸ਼ਨ ਕਰਦਿਆਂ ਨੂੰ। ਉਸੇ ਤਰ੍ਹਾਂ ਹੀ ਹੈ ਲੱਕੜ, ਇਸੇ ਤਰ੍ਹਾਂ ਮਹਾਰਾਜ ਦੀ ਬਖਸ਼ਿਸ਼ ਹੈ, ਕਿਰਪਾ ਹੈ। ਗੁਰੂ ਮਹਾਰਾਜ ਮਿਹਰ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ। ਦਰਸ਼ਨ ਕਰਕੇ ਨਿਹਾਲ ਹੋ ਗਏ ਮਹਾਰਾਜ ਦੇ। ਇਸ ਤਰ੍ਹਾਂ ਹੈ ਜਗ੍ਹਾ, ਉੱਪਰੋਂ ਇਸ ਤਰ੍ਹਾਂ ਦਿਸਦੀ ਹੈ। ਆ ਉੱਪਰ ਹੁਣ ਮੇਨ ਦਰਬਾਰ ਵੱਲ ਰਾਹ ਜਾ ਰਿਹਾ।
ਜਦੋਂ ਅਸੀਂ ਛੋਟੇ ਹੁੰਦੇ ਸੀ, ਸਿਰਫ ਇੱਕ ਛੋਟਾ ਜਿਹਾ ਹਾਲ ਸੀ ਇੱਥੇ, ਕਮਰਾ ਤੇ ਛੋਟਾ ਜਿਹਾ ਬਰਾਂਡਾ ਸੀ ਲੰਗਰ ਹਾਲ। ਬਾਅਦ ਵਿੱਚ ਸਾਰਾ ਇਲਾਕਾ ਆਪਣਾ ਐਨ ਆਰ I ਵੀਰ, ਸਾਰੀਆਂ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਸੇਵਾ ਕੀਤੀ, ਸੋਹਣਾ ਸਥਾਨ ਬਣ ਗਿਆ। ਇਹ ਸਾਹਮਣੇ ਨਵੀਂ ਸਰਾਂ ਬਣੀ ਹੈ। ਇੱਧਰ ਵੀ ਪਾਟੀ ਸਿੰਘਾਂ ਦੇ ਰਹਿਣ ਨੂੰ, ਸੰਗਤਾਂ ਦੇ ਰਹਿਣ ਨੂੰ। ਇਹ ਨਿਸ਼ਾਨ ਸਾਹਿਬ ਗੁਰੂ ਮਹਾਰਾਜ ਦੀ ਬਹੁਤ ਹੀ ਪਿਆਰਾ, ਇਹ ਗੁਰੂ ਦੇ ਨਿਸ਼ਾਨ। ਇੱਧਰ ਵੀ ਫੁੱਲ ਬਹੁਤ ਪਿਆਰੇ ਨੇ, ਸੋਹਣੀਆਂ ਰਿਹਾਇਸ਼ਾਂ, ਪਿੱਛੇ ਵੀ ਬਣ ਰਹੀ ਹੈ ਬਿਲਡਿੰਗ। ਇਸ ਤਰ੍ਹਾਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਆ ਰਹੀਆਂ ਹਨ। ਐਂਟਰੀ। ਸੋ ਮਹਾਰਾਜ ਬੜੀ ਬਖਸ਼ਿਸ਼ ਕੀਤੀ, ਆਪਣੇ ਨਗਰ ਤੋਂ ਦੋ ਕਿਲੋਮੀਟਰ ਦੂਰ ਹੈ ਇਹ ਛੇਵੇਂ ਪਾਤਸ਼ਾਹ ਦਾ ਸਥਾਨ, ਮਿਆਣੀ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ। ਹੇਠਾਂ ਲੰਗਰ ਹਾਲ ਹੈ, ਸਾਹਮਣੇ ਲੰਗਰ ਤਿਆਰ ਹੋ ਰਿਹਾ ਹੈ। ਇੱਥੇ ਗੱਡੀਆਂ ਆ ਕੇ ਖੜ੍ਹਦੀਆਂ ਨੇ, ਥੱਲੇ ਉੱਪਰ ਵੀ ਖੜ੍ਹਦੀਆਂ ਹਨ, ਪਾਰਕਿੰਗ ਹੈ। ਇੱਥੇ ਬਰਤਨ ਸਾਫ਼ ਕੀਤੇ ਜਾਂਦੇ ਹਨ। ਆਹ ਹੇਠਾਂ ਲੰਗਰ ਹਾਲ ਹੈ, ਬਹੁਤ ਵੱਡਾ ਹਾਲ। ਵਿਸਾਖੀ ਦਾ ਦੀਵਾਨ ਵੀ ਇੱਥੇ ਸਜਦਾ ਹੈ। ਗੁਰ ਕੀਆਂ ਸੰਗਤਾਂ ਲੰਗਰ ਵੀ ਇੱਥੇ ਛਕਦੀਆਂ ਨੇ ਬਾਕੀ ਦਿਨਾਂ ਵਿੱਚ। ਇਹ ਲੰਗਰ ਹਾਲ ਹੈ, ਬਹੁਤ ਹੀ ਵੱਡਾ। ਵਿਸਾਖੀ ਦਾ ਦੀਵਾਨ ਇੱਥੇ ਹੀ ਸਜਦਾ ਹੈ। ਸਾਹਮਣੇ ਸਟੇਜ ਲੱਗਦੀ ਹੈ ਵਿਸਾਖੀ ਦੀ। ਕਾਫੀ ਸੰਗਤ ਇੱਥੇ ਬੈਠ ਜਾਂਦੀ ਹੈ, ਆਨੰਦ ਮਾਣਦੀ ਹੈ। ਬਹੁਤ ਪਿਆਰਾ ਸੁੰਦਰ ਹਾਲ ਹੈ, ਬੇਸਮੈਂਟ ਹੈ। ਇੱਥੇ ਵੀ ਲੰਗਰ ਤਿਆਰ ਹੁੰਦਾ ਹੈ, ਭਾਂਡੇ ਧੋਤੇ ਜਾਂਦੇ ਹਨ, ਸੇਵਾ ਕਰਦੇ ਹਨ ਸੰਗਤਾਂ। ਗੁਰੂ ਕੇ ਲੰਗਰਾਂ ਵਾਸਤੇ ਸਬਜ਼ੀਆਂ ਪਈਆਂ ਹਨ, ਸੰਗਤਾਂ ਸੇਵਾ ਕਰਦੀਆਂ ਹਨ। ਬਹੁਤ ਗੁਰੂ ਦੀ ਕਿਰਪਾ, ਚੌਵੀ ਘੰਟੇ ਲੰਗਰ ਚੱਲਦਾ ਹੈ। ਆਏ ਗਏ ਵਾਸਤੇ ਪੂਰਾ ਇੰਤਜ਼ਾਮ ਹੈ। ਭਾਗਾਂ ਵਾਲੀ ਧਰਤੀ ਹੈ ਭਾਈ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਉੱਪਰ ਦੀਵਾਨ ਹਾਲ ਹੈ, ਥੱਲੇ ਗੁਰੂ ਕਾ ਲੰਗਰ। ਸੋ ਗੁਰੂ ਕਿਰਪਾ ਕਰੇ, ਪ੍ਰਸ਼ਾਦਾ ਛਕਦੇ ਹਾਂ, ਉਸ ਤੋਂ ਬਾਅਦ ਫਿਰ ਚਾਲੇ ਪਾਉਂਦੇ ਹਾਂ। ਲੰਗਰ ਵਿੱਚ ਮਹਾਰਾਜ ਦੀ ਕਿਰਪਾ ਹੋ ਗਈ, ਪ੍ਰਸ਼ਾਦਾ ਆ ਗਿਆ ਹੈ। ਸੱਚੇ ਪਾਤਸ਼ਾਹ ਮਿਹਰ ਕਰਨ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ, ਰਜ ਰਜ ਸੇਈ ਖਾਹੇ। ਹਾਂਜੀ, ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਲਿਆ ਗੁਰੂ ਮਹਾਰਾਜ ਦਾ। ਇੱਧਰ ਬਰਤਨਾਂ ਦੀ ਸੇਵਾ ਕਰ ਰਹੀਆਂ ਨੇ ਸੰਗਤਾਂ।
ਇਹ ਲੰਗਰ ਬਣ ਰਿਹਾ ਹੈ। ਅੰਦਰ ਵੀ ਰਸੋਈ ਹੈ ਵੱਡੀ, ਇੱਥੇ ਵੀ ਲੰਗਰ ਬਣ ਰਿਹਾ। ਇਹ ਰਿਹਾਇਸ਼ੀ ਕਮਰੇ ਨੇ। ਮਹਾਰਾਜ ਦੇ ਮੀਰੀ ਪੀਰੀ ਦੇ ਨਿਸ਼ਾਨ ਝੂਲ ਰਹੇ ਨੇ। ਦਰਬਾਰ ਹਾਲ, ਥੱਲੇ ਲੰਗਰ। ਗੁਰੂ ਮਹਾਰਾਜ ਮਿਹਰ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਕਰੇ। ਸੋ ਉੱਪਰ ਚੱਲਦੇ ਹਾਂ, ਚਾਲੇ ਪਾਉਂਦੇ ਹਾਂ ਮਹਾਰਾਜ ਕੋਲ ਸੀਸ ਲੈ ਕੇ, ਆਗਿਆ ਲੈ ਕੇ। ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈ ਗਏ ਹਨ। ਉਪਰੰਤ ਗੁਰਬਾਣੀ ਦੇ ਕੀਰਤਨ ਰਾਗੀ ਜਥਾ ਕਰ ਰਿਹਾ ਹੈ। ਪਹਿਲਾਂ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ, ਹੁਣ ਗੁਰੂ ਦੇ ਪਿਆਰੇ ਜਥਾ ਬਹੁਤ ਹੀ ਮਿਠਾਸ ਭਰਿਆ ਪਿਆਰਾ ਕੀਰਤਨ ਕਰ ਰਹੇ ਨੇ। ਗੁਰਦੁਆਰਾ ਪੁਲ ਪੁਖਤਾ ਸਾਹਿਬ ਛੇਵੇਂ ਪਾਤਸ਼ਾਹੀ। ਸੋ ਮਹਾਰਾਜ ਨੂੰ ਨਮਸਕਾਰ ਕਰਕੇ ਬਾਹਰ ਐਗਜ਼ਿਟ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਸਾਹਮਣੇ ਨਾਲ ਹੀ ਰੋਡ ਹੈ, ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ, ਅੱਗੇ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਨੂੰ ਇਹ ਜਾ ਮਿਲਦੀ ਹੈ। ਸੁਭਾਨਪੁਰ ਨੂੰ ਵੀ ਇਹੀ ਜਾਂਦੀ ਹੈ, ਢਿਲਵਾਂ ਨੂੰ। ਸੋ ਇਹ ਪਾਰਕਿੰਗ ਹੈ ਬਾਹਰ, ਇਹ ਜੋੜਾ ਘਰ ਹੈ, ਬਾਹਰ ਦੁਕਾਨਾਂ ਹਨ, ਇਹ ਪਾਰਕਿੰਗ ਹੈ, ਅੱਗੇ ਗੱਡੀਆਂ ਲੱਗੀਆਂ ਹਨ। ਸਾਹਮਣੇ ਰੋਡ ਤੇ ਲੰਗਰ ਵਾਸਤੇ ਟੈਂਟ ਲੱਗਾ ਹੈ, ਜੋ ਹੋਲੇ ਮੁਹੱਲੇ ਨੂੰ ਸੰਗਤਾਂ ਜਾ ਰਹੀਆਂ ਹਨ। ਇਹ ਬਾਹਰਲੀ ਸਾਈਡ ਤੇ ਦੁਕਾਨਾਂ ਹਨ। ਸੋ ਬਹੁਤ ਹੀ ਪਿਆਰੇ ਦੋਸਤੋ, ਸ਼ਾਰਟ ਦੇ ਵਿੱਚ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ, ਦਰਸ਼ਨ ਦੀਦਾਰ ਕੀਤੇ ਨੇ ਛੇਵੇਂ ਪਾਤਸ਼ਾਹ ਦੇ ਸਥਾਨ ਦੇ। ਜੇ ਚੰਗਾ ਲੱਗੇ ਤੇ ਸ਼ੇਅਰ ਕਰਨਾ, ਹੋਰ ਵੀ ਸੰਗਤਾਂ ਦਰਸ਼ਨ ਕਰ ਲੈਣ। ਅਸੀਸ ਬਖਸ਼ਿਸ਼ ਕਰਨੀ, ਭੁੱਲ ਚੁੱਕ ਮਾਫ, ਇੰਨੀ ਸੇਵਾ ਪ੍ਰਵਾਨ ਕਰਨੀ। ਤੁਹਾਡਾ ਦਾਸ ਗੁਰਵਿੰਦਰ ਸਿੰਘ ਮਿਆਣੀ।
Bhai Gurwinder Singh Miani ਫੇਸਬੁੱਕ 'ਤੇ ਵੀ ਤੁਸੀਂ ਭਰ ਕੇ ਜਾ ਸਕਦੇ ਹੋ। Bhai Gurwinder Singh Miani YouTube 'ਤੇ ਵੀ ਤੁਸੀਂ ਅਸੀਸ ਦੇ ਸਕਦੇ ਹੋ। ਸੋ ਭੁੱਲ ਚੁੱਕ ਮਾਫ, ਪ੍ਰੇਮ ਭਰੀ ਸਤਿ ਸ੍ਰੀ ਅਕਾਲ ਔਰ ਫਤਿਹ ਪ੍ਰਵਾਨ ਕਰਦੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।